ਜੀ ਸਰ।
ਸਰ, ਸਾਰੀ ਕੀ ਘਟਨਾ ਹੋਈ, ਕਿਹੜਾ ਹੋਟਲ, ਕੀ ਰੇਡ ਕੀਤਾ, ਕੀ ਬਰਾਮਦ ਕੀਤਾ ਗਿਆ?
ਅ, ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ ਥਾਣਾ ਅ, ਸਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੱਜ ਇਹ ਜਿਹੜਾ ਕੁੱਕੂ ਦਾ ਢਾਬਾ ਹੈ, ਇੱਥੇ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡ ਰਹੇ ਆ। ਸੋ ਸਪੈਸ਼ਲ ਟੀਮ ਦੀ ਮਦਦ ਨਾਲ ਤੇ ਸਾਡੀ ਪੰਜਾਬ ਜਿਹੜੀ ਟੀਮ ਹੈ, ਥਾਣੇ ਦੀ ਟੀਮ ਨੇ, ਇਹਨਾਂ ਦੇ ਦੋਨਾਂ ਦੇ ਸ- ਜਿਹੜਾ ਕੰਬਾਈਨ ਰੇਡ ਦੇ ਵਿੱਚ ਇਹਨਾਂ ਨੂੰ ਅ, ਜਿਹੜਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ, ਉਹਦੇ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਆਰੰਭ ਕਰੀਬ ਢਾਈ ਲੱਖ ਤੋਂ ਉੱਪਰ ਅ, ਅ, ਜਿਹੜਾ
ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਜਿਹੜੀ?
ਕਿੰਨ- ਕਿੰਨੇ ਬੰਦੇ ਫੜੇ ਗਏ ਸਰ?
ਸੋ ਇਨਫੋਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇੱਥੇ?
ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਉਹਤੇ ਐਕਟ ਕੀਤਾ ਗਿਆ ਜੀ।
ਸਰ, ਕਿੰਨੇ ਬੰਦੇ?
ਕਿੰਨੇ ਲੋਕ ਟੋਟਲ ਫੜੇ ਗਏ ਨੇ?
ਕਰੀਬ ਦਸ ਬੰਦੇ ਨੇ ਜੀ, ਦਸ ਬੰਦੇ।
ਲੋਕਲ ਹੀ?
ਲੋਕਲ ਨੇ ਸਾਰੇ ਔਰ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੋਂ ਦਾ, ਔਰ ਉਹ ਵੀ ਨਾਲ ਸੀਗਾ।
ਸਰ, ਕਿੰਨੀ ਦੇਰ ਤੋਂ ਉੱਥੇ ਚੱਲਦਾ ਜੀ?
ਨਹੀਂ, ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਅੱਜ ਆਈ ਸੀਗੀ, ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ, ਬਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ।
ਮਾਲਕ ਸਮੇਤ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਬਿਲਕੁਲ ਜੀ। ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ, ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ, ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ।
ਬੰਦੇ ਅਰੈਸਟ ਕਰ ਲਏ ਗਏ ਸਰ?
ਕੱਲਾ ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ?
ਬੰਦੇ ਸਾਰੇ
ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ, ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ।
ਹਾਂ, ਹਾਂ।
ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ। ਫਿਲਹਾਲ ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ, ਉਹ ਜਿਹੜਾ ਡਾਈਸ ਨਾਲ ਖੇਡਦੇ ਆ, ਉਹ ਉਹ ਖੇਡਦੇ ਸੀ।
ਇਦਾਂ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ?
ਨਹੀਂ, ਉਹਦੇ ਉਹਦੇ ਤੋਂ ਥਰੂ ਕਿੱਦਾਂ ਲਾਉਂਦੇ ਇਸ ਚੀਜ਼ ਦਾ ਤਾਂ ਜਿਹੜਾ ਸੱਟਾ ਲੱਗਦਾ ਹੈ ਜਿਹੜਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ, ਬਟ ਸਾਡੇ ਕੋਲ ਅ- ਅ- ਇੱਥੇ ਫਿਲਹਾਲ ਇਦਾਂ ਦਾ ਕੋਈ ਇਕਵਿਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ। ਬੇਸਿਕਲੀ ਜੂਆ ਖੇਡ ਰਹੇ ਸੀ।
ਕਿੰਨੇ ਕਿੰਨੇ ਪੈਸੇ ਨਾਲ ਇਹ ਕਿੰਨੇ ਕਿੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ?
ਨਹੀਂ, ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ, ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ, ਪਰ ਟੋਟਲ ਜਿਹੜਾ ਢਾਈ ਲੱਖ ਤੋਂ ਉੱਪਰ।
ਸੋ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ ਬਾਹਰੋਂ ਵੀ ਕੁਝ ਇਹਦੇ ਵਿੱਚ?
ਨਹੀਂ, ਸ਼ਹਿਰ ਦੇ ਲੋਕ।
ਸੋ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ।
ਪਤਾ ਲੱਗਾ ਸ਼ਹਿਰ ਦੇ ਕੋਈ ਨਾਮੀ ਬੰਦੇ ਵੀ ਹੈਗੇ ਸਰ ਇੱਥੇ?
ਨਹੀਂ, ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ, ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਅ, ਤੁਹਾਨੂੰ ਨਸ਼ਰ ਕਰ ਦਿਆਂਗੇ।
ਮਾਲਕ ਵੀ ਹੈ ਜੀ ਹੋਟਲ ਦਾ?
ਹਾਂਜੀ, ਹੋਟਲ ਦਾ ਮਾਲਕ ਵੀ ਨਾਲ ਹੀ ਹੈ ਜੀ।
ਬਰਾਮਦਗੀ ਕੀ ਕੀ ਹੋਈ?
ਬਰਾਮਦਗੀ ਸਰ, ਜਿਹਦੇ ਨਾਲ ਉਹ ਖੇਡਦੇ ਨੇ, ਜਿਹੜਾ ਡਾਈਸ ਤੇ ਉਹ ਜਿਹੜਾ ਕਿ ਪੋਡੀਅਮ ਜਿਹਾ ਬਣਾਇਆ ਹੁੰਦਾ, ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ, ਉਹ ਸਾਰੇ ਬਰਾਮਦ ਹੋਏ ਜੀ।
ਸਰ, ਜੂਏ ਤੋਂ ਬਗੈਰ ਇੱਥੇ ਦੇਹ ਦਾ ਵਪਾਰ ਦਾ ਧੰਦਾ ਚਲਾਉਂਦੇ ਆ ਸਰ ਇਹ?
ਸਰ, ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲਿਆਂਦੀ ਹੁੰਦੀ ਮੇਰੇ ਧਿਆਨ 'ਚ, ਤੇ ਪਹਿਲਾਂ ਅਸੀਂ ਇਹ ਤੇ ਰੇਡ ਵੀ ਕਰਦੇ।
Thank you.